Canada News ਦੇ ਵਿੱਚ ਅੱਜ ਦੀਆਂ ਵੱਡੀਆਂ ਖਬਰਾਂ। ਸਭ ਤੋਂ ਪਹਿਲਾਂ ਝਾਤ ਪਾਉਂਦੇ ਹਾਂ ਅੱਜ ਦੀਆਂ ਵੱਡੀਆਂ ਖਬਰਾਂ ਤੇ। ਕੈਨੇਡਾ ਵੱਲੋਂ ਅਮਰੀਕਾ ਦੀ ਬਿਜਲੀ ਬੰਦ ਕਰਨ ਦੀ ਧਮਕੀ। ਕੈਨੇਡਾ ਦੇ ਬਾਰਡਰ ਤੇ ਰੋਕੇ ਗਏ ਇੱਕ ਲੱਖ ਤੇਰਾਂ ਹਜ਼ਾਰ ਸ਼ਰਨਾਰਥੀ। ਈਟੋਬਿਕੋ ਦੇ ਸਕੂਲ ਵਿੱਚ ਚੱਲੀਆਂ ਗੋਲੀਆਂ। ਜੀਟੀਏ ਵਿੱਚ ਘਰਾਂ 'ਚ ਡਾਕੇ ਮਾਰਨ ਵਾਲੇ ਗਰੋਹ ਦਾ ਪਰਦਾਫਾਸ਼। ਦੋ ਲੱਖ ਕੈਨੇਡੀਅਨ ਕਰ ਰਹੇ ਨੇ ਪਾਸਪੋਰਟ ਦੀ ਉਡੀਕ। ਹੁਣ ਖਬਰਾਂ ਵਿਸਥਾਰ ਦੇ ਨਾਲ। ਕੈਨੇਡਾ ਦੇ ਬਾਰਡਰ ਤੇ ਰੋਕੇ ਇੱਕ ਲੱਖ ਸ਼ਰਨਾਰਥੀ ਤੇ ਸੀ ਬੀ ਐਸ ਏ ਨੇ ਮੁਲਕ ਦੀ ਸਰਹੱਦਾਂ ਸੁਰੱਖਿਅਤ ਕਰਦੇ ਪਹਿਲੀ ਜਨਵਰੀ ਤੋਂ ਅਕਤੂਬਰ ਇਕੱਤੀ ਤੱਕ ਤਕਰੀਬਨ ਛੱਬੀ ਹਜ਼ਾਰ ਕਿਲੋ ਨਸ਼ੀਲੇ ਪਦਾਰਥ ਵੀ ਜ਼ਬਤ ਕੀਤੇ ਨੇ ਤੇ ਸੱਤ ਹਜ਼ਾਰ ਸੱਤ ਸੌ ਹਥਿਆਰ ਮੁਲਕ ਵਿੱਚ ਪਹੁੰਚਣ ਤੋਂ ਰੋਕੇ ਨੇ। ਕੈਨੇਡਾ ਬਾਰਡਰ ਸਰਵਿਸ ਏਜੰਸੀ ਨੇ ਮੁਲਕ ਦੀਆਂ ਸਰਹੱਦਾਂ ਸੁਰੱਖਿਅਤ ਰੱਖੀਆਂ ਨੇ, ਜਿਵੇਂ ਕਿ ਇਕੱਤੀ ਜਨਵਰੀ ਇੱਕ ਜਨਵਰੀ ਤੋਂ ਇਕੱਤੀ ਅਕਤੂਬਰ ਤੱਕ ਤਕਰੀਬਨ ਛੱਬੀ ਹਜ਼ਾਰ ਕਿਲੋ ਨਸ਼ੀਲੇ ਪਦਾਰਥ ਜ਼ਬਤ ਕੀਤੇ, ਸੱਤ ਹਜ਼ਾਰ ਸੱਤ ਸੌ ਹਥਿਆਰ ਮੁਲਕ ਦੀਆਂ ਗਲੀਆਂ ਤੱਕ ਪਹੁੰਚਣ ਤੋਂ ਰੋਕੇ ਨੇ। ਇਸ ਦੌਰਾਨ ਅਮਰੀਕਾ ਸਣੇ ਵੱਖ-ਵੱਖ ਮੁਲਕਾਂ ਤੋਂ ਆਏ ਇੱਕ ਲੱਖ ਤੇਰਾਂ ਹਜ਼ਾਰ ਸ਼ਰਨਾਰਥੀਆਂ ਦੀ ਸਕਰੀਨਿੰਗ ਵੀ ਕੀਤੀ ਗਈ ਹੈ। ਕੈਨੇਡਾ ਵਿੱਚ ਪਨਾਹ ਮੰਗਣ ਵਾਲਿਆਂ ਵਿੱਚੋਂ ਜ਼ਿਆਦਾਤਰ ਦੀ ਸਕਰੀਨਿੰਗ ਹਵਾਈ ਅੱਡੇ ਤੇ ਕੀਤੀ ਗਈ ਹੈ, ਜਦਕਿ ਜ਼ਮੀਨੀ ਰਸਤੇ ਪਹੁੰਚਣ ਵਾਲਿਆਂ ਦੀ ਗਿਣਤੀ ਜ਼ਿਕਰਯੋਗ ਨਹੀਂ ਹੈ। ਤੇ ਉੱਥੇ ਦੱਸ ਦਈਏ ਕਿ ਵੱਡੀ ਗਿਣਤੀ ਵਿੱਚ ਚੋਰੀ ਕੀਤੀਆਂ ਗੱਡੀਆਂ ਮੁਲਕ ਤੋਂ ਬਾਹਰ ਜਾਣ ਤੋਂ ਵੀ ਰੋਕੀਆਂ ਗਈਆਂ ਨੇ। ਇਕੱਲੇ ਪੈਸੀਫਿਕ ਰੀਜਨ ਵਿੱਚ ਇੱਕ ਇੱਕ ਸੌ ਉੱਨੀ ਗੱਡੀਆਂ ਰੋਕਣ ਦੀ ਰਿਪੋਰਟ ਹੈ, ਜਿਸ ਵਿੱਚ ਦੀ ਕੁੱਲ ਕੀਮਤ ਤੇਰਾਂ ਮਿਲੀਅਨ ਡਾਲਰ ਦੱਸੀ ਜਾ ਰਹੀ ਹੈ। ਦੂਜੇ ਪਾਸੇ ਚੌਂਤੀ ਹਜ਼ਾਰ ਲੋਕਾਂ ਨੂੰ ਮੁਲਕ ਵਿੱਚ ਦਾਖਲ ਹੋਣ ਤੋਂ ਰੋਕਿਆ, ਜਿਨ੍ਹਾਂ ਦਾ ਆਉਣਾ ਖਤਰਨਾਕ ਮੰਨਿਆ ਜਾ ਰਿਹਾ ਸੀ। ਇਹ ਅੰਕੜਾ ਦੋ ਹਜ਼ਾਰ ਤੇਈ ਦੇ ਮੁਕਾਬਲੇ ਤੀਹ ਫੀਸਦੀ ਵਧਿਆ, ਜਦੋਂ ਕਿ ਪੱਚੀ ਹਜ਼ਾਰ ਪੰਜ ਸੌ ਜਣਿਆਂ ਨੂੰ ਰੋਕਿਆ ਗਿਆ। ਵਪਾਰਕ ਰੂਟਾਂ ਵੱਲ ਇਸ ਵਾਰ ਵਧੇਰੇ ਤਵੱਜੋ ਦਿੱਤੀ ਗਈ ਹੈ ਅਤੇ ਸਾਲ ਦੇ ਪਹਿਲੇ ਦਸ ਮਹੀਨਿਆਂ ਦੌਰਾਨ ਤਕਰੀਬਨ ਪੰਤਾਲੀ ਲੱਖ ਕੈਨੇਡਾ ਦੇ ਵਿੱਚ ਟਰੱਕ ਦਾਖਲ ਹੋਏ ਅਤੇ ਇਹ ਅੰਕੜਾ ਦੋ ਹਜ਼ਾਰ ਤੇਈ ਦੇ ਬਰਾਬਰ ਬਣਦਾ ਸੀ। ਇਸ ਦੇ ਨਾਲ ਡਿਊਟੀ ਅਤੇ ਟੈਕਸ ਦੇ ਰੂਪ ਵਿੱਚ ਬੱਤੀ ਪੁਆਇੰਟ ਪੰਜ ਅਰਬ ਡਾਲਰ ਇਕੱਤਰ ਕੀਤੇ ਗਏ, ਜਿਨ੍ਹਾਂ ਰਾਹੀਂ ਕੈਨੇਡਾ ਵਾਸੀਆਂ ਨੂੰ ਵੱਖ-ਵੱਖ ਸੇਵਾਵਾਂ ਮੁਹੱਈਆ ਕਰਾਉਣ ਵਿੱਚ ਮਦਦ ਮਿਲੇਗੀ। ਈਟੋਬਿਕੋ ਦੇ ਇੱਕ ਸਕੂਲ ਦੇ ਵਿੱਚ ਮੰਗਲਵਾਰ ਬਾਅਦ ਦੁਪਹਿਰ ਗੋਲੀਆਂ ਚੱਲਣ ਮਗਰੋਂ ਹਫੜਾ ਤਫੜੀ ਮਚ ਗਿਆ। ਗੋਲੀਬਾਰੀ ਦੌਰਾਨ ਕੋਈ ਜ਼ਖਮੀ ਨਹੀਂ ਹੋਇਆ ਤੇ ਟੋਰਾਂਟੋ ਪੁਲਿਸ ਦੋ ਸ਼ੱਕੀਆਂ ਦੀ ਭਾਲ ਕਰ ਰਹੀ ਹੈ। ਕਾਰਜਕਾਰੀ ਇੰਸਪੈਕਟਰ ਸਲੀਮ ਹੁਸੈਨ ਨੇ ਦੱਸਿਆ ਕਿ ਗੋਲੀਬਾਰੀ ਦੀ ਵਾਰਦਾਤ ਦੋ ਸੌ ਇਕਾਨਵੇਂ ਮਿਲ ਰੋਡ ਸਥਿਤ ਏਸ ਕਾਲਜੀਏਟ ਇੰਸਟੀਚਿਊਟ ਵਿੱਚ ਵਾਪਰੀ ਹੈ। ਬਾਅਦ ਦੁਪਹਿਰ ਤਕਰੀਬਨ ਚਾਰ ਵਜੇ ਪੁਲਿਸ ਨੂੰ ਸੱਦਾ ਗਿਆ।
ਉਸ ਵੇਲੇ ਤੱਕ ਕਲਾਸਾਂ ਖਤਮ ਹੋ ਚੁੱਕੀਆਂ ਸਨ ਤੇ ਦੋ ਨਕਾਬਪੋਸ਼ ਸ਼ੱਕੀ ਇਲਾਕੇ ਦੇ ਵਿੱਚ ਫਰਾਰ ਹੋ ਗਏ। ਗੋਲੀਬਾਰੀ ਦੌਰਾਨ ਇੱਕ ਜ਼ਖਮੀ ਕੋਈ ਜ਼ਖਮੀ ਨਹੀਂ ਹੋਇਆ ਤੇ ਦੱਸਿਆ ਜਾ ਰਿਹਾ ਹੈ ਕਿ ਵਾਰਦਾਤ ਵੇਲੇ ਸਕੂਲ ਦੇ ਅੰਦਰ ਤਕਰੀਬਨ ਇੱਕ ਸੌ ਵੀਹ ਜਣੇ ਮੌਜੂਦ ਸਨ ਤੇ ਸੱਠ ਬਾਸਕਟਬਾਲ ਖੇਡ ਰਹੇ ਸਨ। ਸੰਬੰਧਿਤ ਜਦਕਿ ਸੱਠ ਓਪਨ ਹਾਊਸ ਦੀ ਤਿਆਰੀ ਵਿੱਚ ਰੁੱਝੇ ਹੋਏ ਸਨ। ਲਾਕਡਾਊਨ ਖੋਲ੍ਹਣ ਮਗਰੋਂ ਬਾਹਰ ਜਾ ਰਹੇ ਵਿਦਿਆਰਥੀ ਅਤੇ ਸਟਾਫ ਮੈਂਬਰਾਂ ਨੂੰ ਸੁਰੱਖਿਅਤ ਯਕੀਨੀ ਬਣਾਇਆ ਗਿਆ। ਸਲੀਮ ਦੇ ਮੁਤਾਬਕ ਬੁੱਧਵਾਰ ਨੂੰ ਸਕੂਲ ਦੇ ਵਿੱਚ ਟੋਰਾਂਟੋ ਪੁਲਿਸ ਦੀ Caring and Safe School Committee ਵੀ ਪਹੁੰਚੇਗੀ ਤੇ ਇਸ ਤਰ੍ਹਾਂ ਦੀ ਮਦਦ ਮੁਹੱਈਆ ਕਰਵਾਉਣ ਦੇ ਯਤਨ ਕੀਤੇ ਜਾਣਗੇ। ਅੱਗੇ ਉਹਨਾਂ ਨੇ ਦੱਸਿਆ ਕਿ ਗਨ ਐਂਡ ਗੈਂਗਸ ਟੀਮ ਵੱਲੋਂ ਪੜਤਾਲ ਅਤੇ ਹੱਥਾਂ ਵਿੱਚ ਆਪਣੇ ਹੱਥਾਂ ਵਿੱਚ ਲੈ ਲਿੱਤੀ ਗਈ ਹੈ ਤੇ ਮਾਮਲੇ ਨੂੰ ਬੇਹੱਦ ਗੰਭੀਰ ਮੰਨਿਆ ਜਾ ਰਿਹਾ ਹੈ। ਜੀਟੀਏ ਦੇ ਘਰਾਂ ਵਿੱਚ ਡਾਕੇ ਮਾਰਨ ਵਾਲੇ ਗਰੋਹ ਦਾ ਪਰਦਾਫਾਸ਼ ਕੀਤਾ ਗਿਆ। ਗ੍ਰੇਟਰ ਟੋਰਾਂਟੋ ਏਰੀਆ ਦੇ ਵਿੱਚ ਘਰਾਂ 'ਚ ਡਾਕੇ ਮਾਰਨ, ਹਥਿਆਰਬੰਦ ਲੁੱਟ ਦੀਆਂ ਵਾਰਦਾਤਾਂ ਨੂੰ ਅੰਜਾਮ ਤੇ ਨਸ਼ੇ ਦੀ ਤਸਕਰੀ ਜ਼ਿੰਮੇਵਾਰ ਇੱਕ ਵੱਡੇ ਗਰੋਹ ਦਾ ਪਰਦਾਫਾਸ਼ ਕੀਤਾ ਗਿਆ। ਯਾਰਕ ਰੀਜਨ ਵੱਲੋਂ ਸਤਾਰਾਂ ਜਣਿਆਂ ਨੂੰ ਗ੍ਰਿਫਤਾਰ ਕੀਤਾ ਗਿਆ। ਪੀਲ ਰੀਜਨ ਪੁਲਿਸ ਅਤੇ ਟੋਰਾਂਟੋ ਪੁਲਿਸ ਦੀ ਸਹਾਇਤਾ ਨਾਲ ਪ੍ਰੋਜੈਕਟ ਸਕਾਈਫਾਲ ਅਧੀਨ ਇਹ ਕਾਰਵਾਈ ਕੀਤੀ ਗਈ, ਜਿਸ ਵਿੱਚ ਚੌਦਾਂ ਮਿਲੀਅਨ ਡਾਲਰ ਦੇ ਨਸ਼ੇ ਬਰਾਮਦ ਕੀਤੇ ਗਏ ਨੇ। ਮੀਡੀਆ ਨਾਲ ਗੱਲਬਾਤ ਕਰਦਿਆਂ ਪੁਲਿਸ ਦੇ ਮੁਖੀ ਨੇ ਦੱਸਿਆ ਕਿ ਗ੍ਰਿਫਤਾਰ ਸ਼ੱਕੀ ਛੇ ਕਿਸੇ ਨਾ ਕਿਸੇ ਹੋਰ ਮਾਮਲੇ ਵਿੱਚ ਜ਼ਮਾਨਤ ਤੇ ਚੱਲ ਰਹੇ ਸਨ। ਪ੍ਰੋਟੋਕਾਲ ਜਿੱਥੇ ਸਕਾਈਫਾਲ ਦੇ ਅਧੀਨ ਅੜਤਾਲੀ ਤਲਾਸ਼ੀਆਂ ਦੇ ਵਾਰੰਟ ਜਾਰੀ ਕੀਤੇ ਗਏ। ਕੋਕੀਨ ਦੇ ਨਾਲ ਨਾਲ ਹੋਰ ਕਈ ਨਸ਼ੇ ਵੀ ਪੁਲਿਸ ਵੱਲੋਂ ਬਰਾਮਦ ਕੀਤੇ ਗਏ ਨੇ ਤੇ ਹੈਂਡ ਗਨਸ, ਸ਼ਾਟਗਨ ਵੀ ਬਰਾਮਦ ਕੀਤੇ ਗਏ ਨੇ। ਸਤਾਰਾਂ ਸ਼ੱਕੀਆਂ ਦੇ ਵਿਰੁੱਧ ਤਿਰਾਸੀ ਦੋਸ਼ ਆਇਦ ਕੀਤੇ ਗਏ ਨੇ ਤੇ ਦੱਸਣਾ ਵੀ ਬਣਦਾ ਕਿ ਪ੍ਰੋਜੈਕਟ ਸਕਾਈਫਾਲ ਅਧੀਨ ਪੜਤਾਲ ਦਾ ਸਿਲਸਿਲਾ ਚੱਲ ਰਿਹਾ ਤੇ ਦੋ ਲੱਖ ਕੈਨੇਡੀਅਨ ਕਰ ਰਹੇ ਨੇ ਪਾਸਪੋਰਟ ਦੀ ਉਡੀਕ। ਕੈਨੇਡਾ ਪੋਸਟ ਦੇ ਮੁਲਾਜ਼ਮਾਂ ਦੀ ਹੜਤਾਲ ਕਾਰਨ ਸਰਵਿਸ ਕੈਨੇਡਾ ਕੋਲ ਫਸੇ ਪਾਸਪੋਰਟਾਂ ਦੀ ਗਿਣਤੀ ਦੋ ਲੱਖ ਦੇ ਨੇੜੇ ਪਹੁੰਚ ਚੁੱਕੀ ਹੈ ਤੇ ਡਾਕ ਸੇਵਾ ਬਹਾਲ ਹੋਣ ਤੱਕ ਪਾਸਪੋਰਟ ਭੇਜਣੇ ਸੰਭਾਵਿਤ ਨਹੀਂ। ਫੈਡਰਲ ਸਰਕਾਰ ਵੱਲੋਂ ਸੁਝਾਅ ਦਿੱਤਾ ਗਿਆ ਹੈ ਕਿ ਜਿਹੜੇ ਲੋਕਾਂ ਨੂੰ ਪਾਸਪੋਰਟ ਦੀ ਤੁਰੰਤ ਜ਼ਰੂਰਤ ਹੈ, ਉਹ ਸਰਵਿਸ ਕੈਨੇਡਾ ਦੇ ਦਫ਼ਤਰ ਵਿੱਚ ਸੰਪਰਕ ਕਰਨ। ਰੁਜ਼ਗਾਰ ਅਤੇ ਸਮਾਜਿਕ ਵਿਕਾਸ ਵਿਭਾਗ ਦਾ ਕਹਿਣਾ ਹੈ ਕਿ ਹੜਤਾਲ ਕਾਰਨ ਰੋਕੇ ਗਏ ਪਾਸਪੋਰਟਾਂ ਨੂੰ ਸਰਵਿਸ ਕੈਨੇਡਾ ਦੇ ਦਫ਼ਤਰ ਵਿੱਚੋਂ ਕਿਸੇ ਵੀ ਕਿਸੇ ਤੋਂ ਵੀ ਮੰਗਵਾਉਣ ਦੀ ਅਰਜ਼ੀ ਦਾਖਲ ਕਰਕੇ ਇਹ ਪ੍ਰਾਪਤ ਕੀਤਾ ਜਾ ਸਕਦਾ ਹੈ। ਦੂਜੇ ਪਾਸੇ ਨਵੇਂ ਪਾਸਪੋਰਟ ਬਣਾਉਣ ਦੇ ਨਵੇਂ ਇੱਛੁਕ ਲੋਕਾਂ ਨੂੰ ਨਿੱਜੀ ਤੌਰ ਤੇ ਸਰਵਿਸ ਕੈਨੇਡਾ ਦੇ ਦਫ਼ਤਰ ਪਹੁੰਚਣ ਦਾ ਸੁਝਾਅ ਦਿੱਤਾ ਗਿਆ। ਖੁਦ ਜਾ ਕੇ ਅਰਜ਼ੀ ਦਾਖਲ ਕਰਨ ਵਾਲੇ ਦਸਤੀ ਤੌਰ ਤੇ ਪਾਸਪੋਰਟ ਹਾਸਲ ਕਰ ਸਕਦੇ ਨੇ। ਰੁਜ਼ਗਾਰ ਅਤੇ ਸਮਾਜਿਕ ਵਿਕਾਸ ਵੱਲੋਂ ਅੱਠ ਨਵੰਬਰ ਤੋਂ ਪਾਸਪੋਰਟ ਭੇਜਣ ਦੀ ਪ੍ਰਕਿਰਿਆ ਬੰਦ ਕਰ ਦਿੱਤੀ ਗਈ ਹੈ, ਕਿਉਂਕਿ ਹੜਤਾਲ ਸ਼ੁਰੂ ਹੋਣ ਮਗਰੋਂ ਕੁਝ ਧਾਰਾ ਜਿੱਥੇ ਲੱਗੀਆਂ ਤੇ ਇਹ ਸਭ ਕੁਝ ਵਿੱਚੇ ਰਹਿ ਗਿਆ ਤੇ ਲੋਕਾਂ ਤੱਕ ਪਾਸਪੋਰਟ ਨਹੀਂ ਪਹੁੰਚ ਰਹੇ, ਜਿਸ ਕਰਕੇ ਲੋਕਾਂ ਨੂੰ ਹੁਣ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ।
ਡੋਨਲਡ ਟਰੰਪ ਵੱਲੋਂ ਭਾਰੀ ਭਰਕਮ ਟੈਕਸ ਲਾਉਣ ਦੀ ਧਮਕੀ ਦੇ ਜਵਾਬ ਵਿੱਚ ਅੰਟਾਰੀਓ ਦੇ ਪ੍ਰੀਮੀਅਰ ਡਗ ਫੋਰਡ ਨੇ ਅਮਰੀਕਾ ਦੀ ਬਿਜਲੀ ਬੰਦ ਕਰਨ ਦੀ ਮੋੜਵੀਂ ਚੇਤਾਵਨੀ ਦਿੱਤੀ ਹੈ। ਮੀਡੀਆ ਨਾਲ ਗੱਲਬਾਤ ਕਰਦਿਆਂ ਉਹਨਾਂ ਨੇ ਕਿਹਾ ਕਿ ਅਸੀਂ ਵੀ ਪਿੱਛੇ ਨਹੀਂ ਰਹਾਂਗੇ। ਅਸੀਂ ਮਿਸ਼ੀਗਨ, ਨਿਊ ਯਾਰਕ ਅਤੇ ਵਿਸਕੌਨਸਿਨ ਤੱਕ ਜਾ ਰਹੀ ਬਿਜਲੀ ਸਪਲਾਈ ਨੂੰ ਬੰਦ ਕਰ ਦਿੱਤਾ ਜਾਵੇਗਾ। ਡਗ ਫੋਰਡ ਦੀ ਦਲੀਲ ਦਿੱਤੀ ਹੈ ਕਿ ਉਹ ਨਹੀਂ ਚਾਹੁੰਦੇ ਕਿ ਇਹ ਸਭ ਹੋਵੇ, ਪਰ ਉਹਨਾਂ ਦਾ ਪਹਿਲਾ ਫਰਜ਼ ਅੰਟਾਰੀਓ ਵਾਸੀਆਂ ਤੇ ਕੈਨੇਡੀਅਨ ਦੀ ਹਿਫਾਜ਼ਤ ਕਰਨਾ। ਜੇ ਅਜਿਹੀ ਨੌਬਤ ਆਈ ਤਾਂ ਮੋੜਵਾਂ ਜਵਾਬ ਦੇਣ ਲਈ ਹੀਲਾ ਵਰਤਿਆ ਜਾਵੇਗਾ। ਅੰਟਾਰੀਓ ਦੇ ਪ੍ਰੀਮੀਅਰ ਨੇ ਲੋਕਾਂ ਨੂੰ ਆਪਣੇ ਮੁਲਕ ਵਾਸਤੇ ਖੜ੍ਹੇ ਹੋਣ ਦਾ ਸੱਦਾ ਦਿੱਤਾ ਹੈ। ਇੱਥੇ ਦੱਸਣਾ ਇਹ ਵੀ ਬਣਦਾ ਕਿ ਇਕੱਲੇ ਅੰਟਾਰੀਓ ਸੂਬੇ ਦਾ ਅਮਰੀਕਾ ਨਾਲ ਵਪਾਰ ਪੰਜ ਸੌ ਅਰਬ ਡਾਲਰ ਤੋਂ ਵੱਧ ਦਾ ਬਣਦਾ ਹੈ ਅਤੇ ਜੇ ਟੈਕਸ ਦਰਾਂ ਲਾਗੂ ਹੁੰਦੀਆਂ ਨੇ ਤਾਂ ਸਭ ਤੋਂ ਵੱਧ ਅਸਰ ਵੀ ਅੰਟਾਰੀਓ ਤੇ ਹੀ ਪਵੇਗਾ। ਡੱਗ ਫੋਰਡ ਨੂੰ ਜਦੋਂ ਪੁੱਛਿਆ ਗਿਆ ਕਿ ਉਹ ਉਹਨਾਂ ਵੱਲੋਂ ਟਰੰਪ ਦੀ ਨੁਮਾਇੰਦਗੀਆਂ ਨਾਲ ਕੋਈ ਸੰਪਰਕ ਕੀਤਾ ਤਾਂ ਜਾਂ ਨਵੇਂ ਚੁਣੇ ਗਏ ਰਾਸ਼ਟਰਪਤੀ ਨਾਲ ਮੁਲਾਕਾਤ ਦੀ ਕੋਈ ਯੋਜਨਾ, ਤਾਂ ਡੱਗ ਫੋਰਡ ਨੇ ਕਿਹਾ ਕਿ ਉਹਨਾਂ ਨੂੰ ਕੋਈ ਵੀ ਅਜੇ ਇਸ ਤਰ੍ਹਾਂ ਦਾ ਸੱਦਾ ਨਹੀਂ ਆਇਆ। ਦੱਸ ਦਈਏ ਕਿ ਮੰਗਲਵਾਰ ਨੂੰ ਫੋਕਸ ਨਿਊਜ਼ ਦੇ ਨਾਲ ਗੱਲਬਾਤ ਕਰਦਿਆਂ ਪ੍ਰੀਮੀਅਰ ਡੱਗ ਫੋਰਡ ਨੇ ਕਿਹਾ ਕਿ ਉਹ ਫਲੋਰੀਡਾ ਜਾ ਕੇ ਟੈਕਸ ਦਰਾਂ ਬਾਰੇ ਗੱਲਬਾਤ ਕਰਨਾ ਚਾਹੁੰਦੇ ਨੇ। ਪਿਛਲੇ ਮਹੀਨੇ ਦੇ ਅੰਤ ਵਿੱਚ ਪ੍ਰਧਾਨ ਮੰਤਰੀ ਜਸਟਨ ਟਰੂਡੋ ਅਚਨਚੇਤ ਦੌਰੇ ਤੇ ਫਲੋਰੀਡਾ ਗਏ ਸਨ, ਜਿੱਥੇ ਡੋਨਾਲਡ ਟਰੰਪ ਨਾਲ ਰਾਤ ਦੇ ਖਾਣੇ ਵਿੱਚ ਸ਼ਾਮਲ ਹੋਏ। ਮੁਲਾਕਾਤ ਤੋਂ ਕੁਝ ਦਿਨਾਂ ਬਾਅਦ ਟਰੰਪ ਨੇ ਟਰੂਡੋ ਦਾ ਮਖੌਲ ਉਡਾਉਂਦੇ ਸ਼ੁਰੂ ਕਰ ਦਿੱਤਾ ਤੇ ਅਮਰੀਕਾ ਦੇ ਇੱਕ ਇਕੰਜਵੇਂ ਸੂਬੇ ਦਾ ਗਵਰਨਰ ਦੱਸਣ ਲੱਗ ਪਏ। ਦੂਜੇ ਪਾਸੇ ਅੰਟਾਰੀਓ ਵਿੱਚ ਬਿਜਲੀ ਦੀ ਕਿੱਲਤ ਨਾਲ ਸੰਬੰਧਿਤ ਇੱਕ ਰਿਪੋਰਟ ਪਿਛਲੇ ਦਿਨੀਂ ਸਾਹਮਣੇ ਆਈ, ਜਿਸ ਵਿੱਚ ਦਾਅਵਾ ਕੀਤਾ ਗਿਆ ਕਿ ਗੁਆਂਢੀ ਮੁਲਕ ਅਮਰੀਕਾ ਤੋਂ ਬਿਜਲੀ ਖਰੀਦਣੀ ਪੈ ਰਹੀ ਹੈ।